ਗੁਰਦੁਆਰਾ ਧਮਤਾਨ ਸਾਹਿਬ।
ਉਹ ਦੇਖੋ ਉੱਧਰ ਪਿੱਛੇ ਬਣਾ ਹੋਇਆ ਪਹਿਲਾਂ।
ਸਰੋਵਰ ਸਾਹਿਬ। ਛੇੜ ਕੇ ਦੇਖੀਏ। ਛੇੜ ਕੇ ਦੇਖ ਲਓ। ਪੂੰਛ ਤੇ ਹੱਥ ਲਾ ਕੇ ਦੇਖ। ਕੋਸ਼ਿਸ਼ ਤਾਂ ਕਰ ਲੈ। ਇਹ ਐਂ ਕਹਿੰਦੇ ਨੇ ਸਾਨੂੰ ਕੁਝ ਪਾਓ। ਇਹ ਡਰਦੀਆਂ ਨੇ। ਇਹ ਤਾਂ ਐਂ ਕਹਿੰਦੇ ਸਾਨੂੰ ਕੁਝ ਪਾਓ।
ਦਿਖਾਈਏ ਇਹਦੀ।
ਇਹ ਤਾਂ ਬਣ ਰਹੀ ਹੈ ਵੀਡੀਓ ਤਾਂ।
ਹਾਂ, ਇਹ ਵੀ ਦੇਖਿਆ ਦੇਖੀ ਫਿਰ ਕਹਿੰਦਾ ਲੈ ਕੇ ਚੱਲੋ ਛੇਤੀ।
ਹੈਂ?
ਲੈ ਕੇ ਚੱਲੋ ਛੇਤੀ।
ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਸਮਰਪਿਤ ਧਾਰਮਿਕ ਕੀਰਤਨ ਸਮਾਗਮ 17 ਅਕਤੂਬਰ 2025 ਦਿਨ ਸ਼ੁੱਕਰਵਾਰ ਸਵੇਰੇ 9 ਵਜੇ ਤੋਂ 3 ਵਜੇ ਤੱਕ ਵੱਡੇ ਪੱਧਰ 'ਤੇ ਮਨਾਇਆ ਜਾ ਰਿਹਾ ਹੈ। 350 ਸਾਲਾ ਦਿਵਸ, ਸ਼ਹੀਦੀ ਦਿਵਸ ਸਿੱਧਾ ਪ੍ਰਸਾਰਣ ਵੀ ਹੋਵੇਗਾ। ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧਮਤਾਨ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਸਥਾਨ ਹੈ। ਇਤਿਹਾਸਕ ਸਰੋਤਾਂ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਪੂਰਬੀ ਰਾਜਾਂ ਮਾਲਵਾ ਬਾਂਗਰ ਦੀ ਫੇਰੀ ਦੌਰਾਨ ਇਸ ਸਥਾਨ ਵਿਖੇ ਆਪਣੇ ਮੁਬਾਰਕ ਚਰਨ ਪਾਏ। ਇਸ ਸਥਾਨ ਤੇ ਧਰਮ ਪ੍ਰਚਾਰ ਦੇ ਕੇਂਦਰੀ ਸਥਾਨ ਵਜੋਂ ਸਥਾਪਿਤ ਕੀਤਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਰਿਵਾਰ ਸਮੇਤ ਸੰਮਤ 1722 ਅਪ੍ਰੈਲ 1665 ਈਸਵੀ ਵਿੱਚ ਧਮਤਾਨ ਸਾਹਿਬ ਨਗਰ ਵਿਖੇ ਪੁੱਜੇ।
ਇਸ ਯਾਤਰਾ ਦੌਰਾਨ ਗੁਰੂ ਸਾਹਿਬ ਜੀ ਦੀ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਸਿੱਖ ਸੰਗਤ ਸਮੇਤ ਇੱਕ ਤਾਲ ਕਿਨਾਰੇ ਆਣ ਬਿਰਾਜਮਾਨ ਹੋਏ ਅਤੇ ਇੱਥੋਂ ਦਾ ਸਥਾਨਕ ਜ਼ਮੀਂਦਾਰ ਚੌਧਰੀ ਦਗੋ ਦੁੱਧ ਲੈ ਕੇ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਅਤੇ ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ, ਭਾਈ ਦਗੋ, ਦੁੱਧ ਲੈ ਕੇ ਮਿਲਿਆ ਹੈ, ਇੱਥੇ ਦੁੱਧ ਸਦੀਵ ਰਹੂਗਾ। ਤਵਾਰੀਖ ਗੁਰੂ ਖਾਲਸਾ ਅਨੁਸਾਰ ਦਗੋ ਨੇ ਰੱਥ, ਡੋਲਾ, ਗੱਡੀ, ਊਠ, ਘੋੜੇ ਆਪਣੀ ਹਵੇਲੀ ਵਿੱਚ ਉਤਾਰੇ ਸਨ ਅਤੇ ਆਲੇ ਦੁਆਲੇ ਪਿੰਡਾਂ ਦੀ ਸੰਗਤ ਵੀ ਆ ਕੇ ਗੁਰੂ ਜੀ ਦੀ ਸੇਵਾ ਕਰਨ ਲੱਗੀ। ਇਸ ਯਾਤਰਾ ਦੌਰਾਨ ਗੁਰੂ ਜੀ ਨੇ ਲੰਮਾ ਸਮਾਂ ਧਮਤਾਨ ਸਾਹਿਬ ਵਿੱਚ ਟਿਕਾਣਾ ਕੀਤਾ। ਇੱਥੇ ਮੁੱਖ ਡੇਰਾ ਰੱਖਦਿਆਂ ਗੁਰੂ ਜੀ ਇੱਥੋਂ ਪ੍ਰਚਾਰਕ ਦੌਰਿਆਂ ਲਈ ਆਲੇ ਦੁਆਲੇ ਦੇ ਇਲਾਕਿਆਂ ਵੱਲ ਜਾਂਦੇ ਰਹੇ। ਗੁਰੂ ਜੀ ਦੇ ਦਰਸ਼ਨ ਦੀਦਾਰ ਕਰਨ ਲਈ ਦੂਰ ਦੁਰਾਡੇ ਤੋਂ ਸੰਗਤ ਇੱਥੇ ਪੁੱਜਦੀ, ਆਣ ਦਰਸ਼ਨ ਸੇਵਾ ਕਰਦੀ ਅਤੇ ਸ਼ਰਧਾ ਅਨੁਸਾਰ ਗੁਰੂ ਜੀ ਦੇ ਲੰਗਰ ਲਈ ਭੇਟਾ ਚੜ੍ਹਾਉਂਦੀ। ਕੁਝ ਸਰੋਤਾਂ ਅਨੁਸਾਰ ਗੁਰੂ ਸਾਹਿਬ ਨੇ ਇਸ ਸਥਾਨ ਤੋਂ ਤੁਰਨ ਸਮੇਂ ਸਥਾਨਕ ਜ਼ਿਮੀਂਦਾਰਾ ਦਗਾ ਨੂੰ ਕੁਝ ਮੋਹਰਾਂ ਦਿੱਤੀਆਂ ਅਤੇ ਇਸ ਸਥਾਨ 'ਤੇ ਖੂਹ, ਧਰਮਸ਼ਾਲਾ ਅਤੇ ਬਾਗ ਲਵਾਉਣ ਲਈ ਆਦੇਸ਼ ਕੀਤਾ।